ਭਤੀਜੇ ਨੂੰ ਘਰੋਂ ਲੈ ਗਏ ਸੱਦ ਕੇ, ਵੱਢ ਕੇ ਸੁੱਟਤਾ ਪੁਲ ਕੋਲ। 2 ਸਾਲ ਪਹਿਲਾਂ ਵੀ ਕੀਤਾ ਸੀ ਹਮਲਾ। ਕੀ ਕੁਝ ਕਹਿ ਰਹੇ ਨੇ ਪਰਿਵਾਰਕ ਮੈਂਬਰ ਇਸ ਹਮਲੇ ਨੂੰ ਲੈ ਕੇ, ਤੁਹਾਨੂੰ ਵੀ ਦੱਸਦੇ ਹਾਂ।
ਜੀ, ਸਾਡੀ 2 ਸਾਲ ਹੋ ਗਏ ਲੜਾਈ ਹੋਈ ਨੂੰ ਤਾਂ ਸਾਡੀ ਪੁਲਿਸ ਸੁਣਾਈ ਨਹੀਂ ਕਰਦੀ ਕੋਈ ਵੀ। ਅਸੀਂ ਐਸਪੀ ਦੇ ਵੀ ਪੇਸ਼ ਹੋਏ ਆ, ਡਿਪਟੀ ਸਾਹਿਬ ਦੇ ਵੀ ਭਲੱਥੀ ਪੇਸ਼ ਹੋਏ ਆ, ਪੁਲਿਸ ਢਲਮਾਲੀ ਨੇ ਕੁਛ ਸਾਡਾ ਸੁਣਿਆ ਹੀ ਨਹੀਂ ਜੀ। ਆ ਦੁਬਾਰਾ ਫੇਰ ਮੁੰਡੇ ਨੇ ਸਾਡੇ ਨੂੰ ਅੱਜ ਵੱਢ ਗਏ।
ਕਿਹੜੇ ਬੰਦੇ ਸੀ ਤੇ ਇਹ ਜਿਹੜੀ ਘਟਨਾ ਵਾ ਕਿੰਨੇ ਕੁ ਵਜੇ ਦੀ ਆ?
ਇਹ ਘਟਨਾ ਜੀ ਹੋਣੀ ਆ, ਟਾਈਮ ਕੋਈ ਘੰਟਾ ਹੋ ਗਿਆ ਹੁਣ, ਮਤਲਬ ਹੋਏ ਨੂੰ ਕਿੰਨਾ ਟਾਈਮ ਹੋ ਗਿਆ ਹੁਣ ਜੀ? ਘੰਟਾ ਡੇਢ ਘੰਟਾ ਹੋਇਆ ਗੱਲ ਨੂੰ। ਹਾਂਜੀ, 12-1 ਵਜੇ ਦੀ ਗੱਲ ਹੈ ਜੀ।
12-1 ਵਜੇ। ਇਹ ਕਿਹੜੇ ਬੰਦੇ ਸੀ ਜਿਹੜੇ ਇਹ?
ਇਹ ਜੀ ਦੋ ਜਣੇ ਆਏ ਘਰੋਂ, ਖਾਲੂ ਮਸੀਤਾ ਦੇ ਦੋਨੇ ਮੁੰਡੇ। ਉਹ ਮੈਂ ਆਪ ਖੁਦ ਠੰਡਾ ਪਿਲਾਇਆ ਉਹਨਾਂ ਨੂੰ ਜੀ ਲਿਆਣ ਕੇ, ਤੇ ਮੈਂ ਚੱਲ ਗਿਆ ਤੇ ਇਹਨੂੰ ਆਂਦੇ ਵੀ ਚੱਲ ਆ ਤੈਨੂੰ ਬਾਬੇ ਨੂੰ ਮਿਲਾ ਕੇ ਲਿਆਉਣਾ ਸੀ, ਤੇ ਉਹ ਮੁੰਡਾ ਨਾਲ ਚੱਲ ਗਿਆ ਵਾ।
ਅੱਛਾ, ਤਾਂ ਉੱਥੇ
ਉੱਥੇ ਜਾ ਕੇ ਸੱਤ ਜਣੇ ਸੀਗੇ ਨਿਹੰਗ, ਹੈਪੀ ਸੀ ਨਾਲ, ਹੈਪੀ ਦੇ ਨਾਲ ਸੱਤ ਜਣੇ ਸੀਗੇ।
ਸੱਤ ਜਣੇ ਆ ਜਿਹੜੇ ਕਿ
ਹਾਂਜੀ। ਟੋਕਾ ਉਹਨਾਂ ਕੋਲ ਟੋਕਾ ਸੀ ਜੀ, ਟੋਕੇ ਨਾਲ ਵੱਢਿਆ।
ਤਾਂ ਹੁਣ ਪੁਲਿਸ ਪ੍ਰਸ਼ਾਸਨ ਕੀ
ਪੁਲਿਸ ਨੇ ਕੋਈ ਸੁਣਾਈ ਨਹੀਂ ਕੀਤੀ ਸਾਡੀ ਪੁਲਿਸ ਨੇ। 2 ਸਾਲ ਡੇਢ ਦੋ ਲੜਾਈ ਨੂੰ ਹੋ ਗਏ, ਦੋ ਪਰਚੇ ਅੱਗੇ ਆ ਜੀ, ਦੋ ਪਰਚੇ ਉਹਨਾਂ ਤੇ ਆ, ਤੇ ਪੁਲਿਸ ਚੱਕਦੀ ਨਹੀਂ, ਸੁਣਾਈ ਨਹੀਂ ਕੀਤੀ ਸਾਡੀ।
ਤਾਂ ਹੁਣ ਮੰਗ ਕੀ ਕਰਦੇ ਆ?
ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਮੇਰੇ ਜੇਠ ਦਾ ਬੇਟਾ ਆ, 2 ਸਾਲ ਹੋ ਗਏ ਸਾਡੇ ਇਸ ਕਰਦੇ ਨੂੰ। ਇਹ ਦੋ ਤਿੰਨ ਵਾਰੀ ਚਾਂਸ ਕੀਤਾ, ਮੇਰੇ ਪੁੱਤ ਨੂੰ ਏਦਾਂ ਹੀ ਵੱਢ ਕੇ ਜਾਂਦਾ ਰਿਹਾ ਤੇ ਢਿਲਵਾਂ ਪੁਲਿਸ ਵਾਲੀ ਸਾਡੀ ਸੁਣਵਾਈ ਨਹੀਂ ਕਰਦੀ, ਨਾ ਉਹਨਾਂ ਨੂੰ ਫੜਦੀ ਆ ਤੇ ਨਾ ਸਾਡੀ ਕੋਈ ਸੁਣਵਾਈ ਹੁੰਦੀ ਆ। ਤੇ ਹਰ ਵਾਰ ਮਾਵਾਂ ਦੇ ਪੁੱਤ ਏਦਾਂ ਮਾਰੇ ਨਹੀਂ ਜਾਂਦੇ। ਜੇ ਨਿਹੰਗ ਬਣ ਕੇ ਇਹ ਥੋੜੀ ਕਿਹਾ ਜਾਂਦਾ ਆ ਕਿ ਬਾਬਾ ਜੀ ਦਾ ਬਾਣਾ ਪਾ ਕੇ ਤਾਂ ਤੁਸੀਂ ਲੋਕਾਂ ਦੇ ਪੁੱਤ ਵੱਢ ਦੇਵੋ।
ਤਾਂ ਹੁਣ ਪੁਲਿਸ ਤੋਂ ਕੀ ਮੰਗ ਕੀ ਕਰਦੇ?
ਸਾਨੂੰ ਪੁਲਿਸ ਕੋਲੋਂ ਇਹ ਮੰਗ ਹੈ ਕਿ ਸਾਡਾ ਇਨਸਾਫ ਹੋਣਾ ਚਾਹੀਦਾ।
ਤਾਂ
ਕਿਉਂ ਨਹੀਂ ਉਹਨਾਂ ਨੂੰ ਫੜਦੀ ਪੁਲਿਸ?
ਤੇ ਬੰਦੇ ਦਾ ਪਤਾ ਵਾ ਕੀ ਨਾਮ ਆ ਉਹਨਾਂ ਦੇ?
ਹਾਂਜੀ, ਮੈਨੂੰ ਪਤਾ ਉਹਨਾਂ।
ਕੀ ਨਾਮ ਆ?
ਹੈਪੀ ਹੈ ਉਹਨਾਂ ਦਾ ਨਾਮ।
ਉਹ ਕਿੱਥੇ ਦਾ ਰਹਿਣ ਵਾਲਾ?
ਉਹ ਧਾਰੀਵਾਲ ਬੇਟ ਦਾ ਰਹਿਣ ਵਾਲਾ।
ਅੱਛਾ।
ਮੇਰੇ ਬੱਚੇ ਨੂੰ ਹੋਰ ਕੋਈ ਖਤਰਾ ਜੋ ਜਦੋਂ ਕਦੋਂ ਧਮਕੀਆਂ ਦੇ ਕੇ ਜਾਂਦਾ, ਲੋਕਾਂ ਦੇ ਹੱਥ ਸੁਨੇਹੇ ਘੱਲਦਾ।
ਜੀ, ਸਾਡੀ 2 ਸਾਲ ਹੋ ਗਏ ਲੜਾਈ ਹੋਈ ਨੂੰ ਤਾਂ ਸਾਡੀ ਪੁਲਿਸ ਸੁਣਾਈ ਨਹੀਂ ਕਰਦੀ ਕੋਈ ਵੀ। ਅਸੀਂ ਐਸਪੀ ਦੇ ਵੀ ਪੇਸ਼ ਹੋਏ ਆ, ਡਿਪਟੀ ਸਾਹਿਬ ਦੇ ਵੀ ਭਲੱਥੀ ਪੇਸ਼ ਹੋਏ ਆ, ਪੁਲਿਸ ਢਲਮਾਲੀ ਨੇ ਕੁਛ ਸਾਡਾ ਸੁਣਿਆ ਹੀ ਨਹੀਂ ਜੀ। ਆ ਦੁਬਾਰਾ ਫੇਰ ਮੁੰਡੇ ਨੇ ਸਾਡੇ ਨੂੰ ਅੱਜ ਵੱਢ ਗਏ।
ਕਿਹੜੇ ਬੰਦੇ ਸੀ ਤੇ ਇਹ ਜਿਹੜੀ ਘਟਨਾ ਵਾ ਕਿੰਨੇ ਕੁ ਵਜੇ ਦੀ ਆ?
ਇਹ ਘਟਨਾ ਜੀ ਹੋਣੀ ਆ, ਟਾਈਮ ਕੋਈ ਘੰਟਾ ਹੋ ਗਿਆ ਹੁਣ, ਮਤਲਬ ਹੋਏ ਨੂੰ ਕਿੰਨਾ ਟਾਈਮ ਹੋ ਗਿਆ ਹੁਣ ਜੀ? ਘੰਟਾ ਡੇਢ ਘੰਟਾ ਹੋਇਆ ਗੱਲ ਨੂੰ। ਹਾਂਜੀ, 12-1 ਵਜੇ ਦੀ ਗੱਲ ਹੈ ਜੀ।
12-1 ਵਜੇ। ਇਹ ਕਿਹੜੇ ਬੰਦੇ ਸੀ ਜਿਹੜੇ ਇਹ?
ਇਹ ਜੀ ਦੋ ਜਣੇ ਆਏ ਘਰੋਂ, ਖਾਲੂ ਮਸੀਤਾ ਦੇ ਦੋਨੇ ਮੁੰਡੇ। ਉਹ ਮੈਂ ਆਪ ਖੁਦ ਠੰਡਾ ਪਿਲਾਇਆ ਉਹਨਾਂ ਨੂੰ ਜੀ ਲਿਆਣ ਕੇ, ਤੇ ਮੈਂ ਚੱਲ ਗਿਆ ਤੇ ਇਹਨੂੰ ਆਂਦੇ ਵੀ ਚੱਲ ਆ ਤੈਨੂੰ ਬਾਬੇ ਨੂੰ ਮਿਲਾ ਕੇ ਲਿਆਉਣਾ ਸੀ, ਤੇ ਉਹ ਮੁੰਡਾ ਨਾਲ ਚੱਲ ਗਿਆ ਵਾ।
ਅੱਛਾ, ਤਾਂ ਉੱਥੇ
ਉੱਥੇ ਜਾ ਕੇ ਸੱਤ ਜਣੇ ਸੀਗੇ ਨਿਹੰਗ, ਹੈਪੀ ਸੀ ਨਾਲ, ਹੈਪੀ ਦੇ ਨਾਲ ਸੱਤ ਜਣੇ ਸੀਗੇ।
ਸੱਤ ਜਣੇ ਆ ਜਿਹੜੇ ਕਿ
ਹਾਂਜੀ। ਟੋਕਾ ਉਹਨਾਂ ਕੋਲ ਟੋਕਾ ਸੀ ਜੀ, ਟੋਕੇ ਨਾਲ ਵੱਢਿਆ।
ਤਾਂ ਹੁਣ ਪੁਲਿਸ ਪ੍ਰਸ਼ਾਸਨ ਕੀ
ਪੁਲਿਸ ਨੇ ਕੋਈ ਸੁਣਾਈ ਨਹੀਂ ਕੀਤੀ ਸਾਡੀ ਪੁਲਿਸ ਨੇ। 2 ਸਾਲ ਡੇਢ ਦੋ ਲੜਾਈ ਨੂੰ ਹੋ ਗਏ, ਦੋ ਪਰਚੇ ਅੱਗੇ ਆ ਜੀ, ਦੋ ਪਰਚੇ ਉਹਨਾਂ ਤੇ ਆ, ਤੇ ਪੁਲਿਸ ਚੱਕਦੀ ਨਹੀਂ, ਸੁਣਾਈ ਨਹੀਂ ਕੀਤੀ ਸਾਡੀ।
ਤਾਂ ਹੁਣ ਮੰਗ ਕੀ ਕਰਦੇ ਆ?
ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਮੇਰੇ ਜੇਠ ਦਾ ਬੇਟਾ ਆ, 2 ਸਾਲ ਹੋ ਗਏ ਸਾਡੇ ਇਸ ਕਰਦੇ ਨੂੰ। ਇਹ ਦੋ ਤਿੰਨ ਵਾਰੀ ਚਾਂਸ ਕੀਤਾ, ਮੇਰੇ ਪੁੱਤ ਨੂੰ ਏਦਾਂ ਹੀ ਵੱਢ ਕੇ ਜਾਂਦਾ ਰਿਹਾ ਤੇ ਢਿਲਵਾਂ ਪੁਲਿਸ ਵਾਲੀ ਸਾਡੀ ਸੁਣਵਾਈ ਨਹੀਂ ਕਰਦੀ, ਨਾ ਉਹਨਾਂ ਨੂੰ ਫੜਦੀ ਆ ਤੇ ਨਾ ਸਾਡੀ ਕੋਈ ਸੁਣਵਾਈ ਹੁੰਦੀ ਆ। ਤੇ ਹਰ ਵਾਰ ਮਾਵਾਂ ਦੇ ਪੁੱਤ ਏਦਾਂ ਮਾਰੇ ਨਹੀਂ ਜਾਂਦੇ। ਜੇ ਨਿਹੰਗ ਬਣ ਕੇ ਇਹ ਥੋੜੀ ਕਿਹਾ ਜਾਂਦਾ ਆ ਕਿ ਬਾਬਾ ਜੀ ਦਾ ਬਾਣਾ ਪਾ ਕੇ ਤਾਂ ਤੁਸੀਂ ਲੋਕਾਂ ਦੇ ਪੁੱਤ ਵੱਢ ਦਿਓ।
ਤਾਂ ਹੁਣ ਪੁਲਿਸ ਤੋਂ ਕੀ ਮੰਗ ਕੀ ਕਰਦੇ?
ਸਾਨੂੰ ਪੁਲਿਸ ਕੋਲੋਂ ਇਹ ਮੰਗ ਹੈ ਕਿ ਸਾਡਾ ਇਨਸਾਫ ਹੋਣਾ ਚਾਹੀਦਾ। ਕਿਉਂ ਨਹੀਂ ਉਹਨਾਂ ਨੂੰ ਫੜਦੀ ਪੁਲਿਸ?
ਤਾਂ ਬੰਦੇ ਤੇ ਬੰਦੇ ਦਾ ਪਤਾ ਵਾ ਕੀ ਨਾਮ ਆ ਉਹਨਾਂ ਦੇ?
ਹਾਂਜੀ, ਮੈਨੂੰ ਪਤਾ ਉਹਨਾਂ ਹੈਪੀ ਹੈ ਉਹਨਾਂ ਦਾ ਨਾਮ।
ਕੀ ਨਾਮ ਆ? ਉਹ ਕਿੱਥੇ ਦਾ ਰਹਿਣ ਵਾਲਾ?
ਉਹ ਧਾਰੀਵਾਲ ਵੇਟ ਦਾ ਰਹਿਣ ਵਾਲਾ।
ਅੱਛਾ। ਤੋ
ਮੇਰੇ ਬੱਚੇ ਨੂੰ ਹੋਰ ਕੋ ਖਤਰਾ ਜੋ ਜਦੋਂ ਕਦੋਂ ਧਮਕੀਆਂ ਦੇ ਕੇ ਜਾਂਦਾ, ਲੋਕਾਂ ਦੇ ਹੱਥ ਸੁਨੇਹੇ ਘੱਲਦਾ।